ਤੁਹਾਡੇ ਚਿਹਰੇ ਦੀ ਖੂਬਸੂਰਤੀ ਇਹੋ ਜਿਹੀ ਖੂਬਸੂਰਤੀ ਹੈ ਜੋ ਕਿਸੇ ਨੂੰ ਵੀ ਕੁਝ ਹੀ ਸਮੇਂ ਦੇ ਵਿੱਚ ਆਪਣੇ ਵੱਲ ਖਿੱਚ ਸਕਦੀ ਹੈ, ਆਪਣੇ ਵੱਲ ਮੋਹਿਤ ਕਰ ਸਕਦੀ ਹੈ। ਜੇਕਰ ਤੁਹਾਡਾ ਚਿਹਰਾ ਖੂਬਸੂਰਤ ਹੈ ਤਾਂ ਤੁਸੀਂ ਕਿਸੇ ਦੀ ਵੀ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਚੁਰਾ ਸਕਦੇ ਹੋ ਤੇ ਤੁਸੀਂ ਉਸ ਦੇ ਦਿਲ ਤੇ ਡਾਕਾ ਮਾਰ ਸਕਦੇ ਹੋ। ਹੁਣ ਚਿਹਰਾ ਖੂਬਸੂਰਤ ਹੋਵੇਗਾ ਕਿੱਦਾਂ? ਚਿਹਰੇ ਤੇ ਤਾਂ ਸਾਡੇ ਮਣ ਮਣ ਮੈਲ ਜੰਮੀ ਹੈ, ਡਾਰਕਨੈਸ, ਡਰਾਈਨੈਸ, ਪਿੰਪਲ, ਝੁਰੜੀਆਂ, ਛਾਈਆਂ ਪਈਆਂ ਹੋਈਆਂ। ਇਸ ਨੂੰ ਅਸੀਂ ਸਹੀ ਕਿੱਦਾਂ ਕਰੀਏ? ਤੁਸੀਂ ਬਹੁਤ ਸਾਰੀਆਂ ਕਰੀਮਾਂ, ਫੇਸ ਵਾਸ਼ ਯੂਜ਼ ਕਰਦੇ ਹੋ, ਪਰ ਕੋਈ ਫਰਕ ਨਹੀਂ ਪੈਂਦਾ। ਪਰ ਅੱਜ ਮੈਂ ਜੋ ਤੁਹਾਨੂੰ ਚੀਜ਼ ਦੱਸਾਂਗਾ, ਜੇ ਤੁਸੀਂ ਉਸ ਚੀਜ਼ ਨੂੰ 2 ਤੋਂ 2.5 ਮਹੀਨੇ ਵਰਤ ਲਓ, ਸਿਰਫ ਰਾਤ ਦੇ ਸਮੇਂ ਰੋਜ਼, ਤਾਂ 1 ਮਹੀਨੇ ਬਾਅਦ ਤੁਹਾਡਾ ਚਿਹਰਾ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਤੇ ਜੇ ਤੁਹਾਡੇ ਚਿਹਰੇ ਤੇ ਡਲਨੈਸ, ਡਰਾਈਨੈਸ, ਪਿੰਪਲ, ਝੁਰੜੀਆਂ, ਛਾਈਆਂ, ਚਾਹੇ ਕੁਝ ਵੀ ਹੈ, ਉਹ ਆਪਣੇ ਆਪ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਸੀਂ ਇਸ ਨੂੰ ਰਾਤ ਦੀ ਕਰੀਮ ਹੀ ਸਮਝ ਸਕਦੇ ਹੋ। ਹੁਣ ਕਰਨਾ ਕੀ ਹੈ? 1 ਚਮਚ ਟਮਾਟਰ ਦਾ ਰਸ, 1 ਚਮਚ ਖੀਰੇ ਦਾ ਰਸ ਤੇ 1 ਚਮਚ ਆਲੂ ਦਾ ਰਸ। ਇਸ ਰਸ ਨੂੰ ਕੱਢ ਕੇ ਕਾਟਨ ਦੇ ਨਾਲ ਆਪਣੇ ਚਿਹਰੇ ਤੇ ਅਪਲਾਈ ਕਰ ਲਓ, ਆਪਣੇ ਚਿਹਰੇ ਤੇ ਲਾ ਲਓ ਇਹਨਾਂ ਤਿੰਨਾਂ ਨੂੰ ਮਿਕਸ ਕਰਕੇ। ਇਸ ਨੂੰ ਪੂਰੇ ਚਿਹਰੇ ਤੇ ਲਾਉਣ ਤੋਂ ਬਾਅਦ ਕੇਲੇ ਦੇ ਛਿਲਕੇ ਲੈ ਲਵੋ ਤੇ ਕੇਲੇ ਦੇ ਛਿਲਕਿਆਂ ਨੂੰ ਇਹ ਪੇਸਟ ਲਾਉਣ ਤੋਂ ਬਾਅਦ ਆਪਣੇ ਚਿਹਰੇ ਦੇ ਉੱਪਰ ਰੱਖ ਲਵੋ, ਜਿਵੇਂ ਆਪਾਂ ਅੱਖਾਂ ਦੇ ਉੱਪਰ ਖੀਰੇ ਰੱਖਦੇ ਹਾਂ। ਇਹ ਕਰਕੇ ਤੁਸੀਂ ਪੈ ਜਾਓ ਤੇ 20 ਤੋਂ 25 ਮਿੰਟ ਬਾਅਦ ਕੇਲੇ ਦੇ ਛਿਲਕੇ ਉਤਾਰ ਕੇ ਰੱਖ ਦਿਓ ਤੇ ਫਿਰ ਤੁਸੀਂ ਬਿਨਾਂ ਮੂੰਹ ਧੋਤੇ ਸਾਰੀ ਰਾਤ ਸੌਂ ਜਾਓ ਤੇ ਸਵੇਰੇ ਉੱਠਣ ਸਾਰ ਠੰਡੇ ਪਾਣੀ ਦੇ ਨਾਲ ਆਪਣਾ ਮੂੰਹ ਧੋ ਲਓ। ਰੋਜ਼ਾਨਾ ਇਦਾਂ ਹੀ ਰਾਤ ਨੂੰ ਕਰਨਾ ਸ਼ੁਰੂ ਕਰ ਦਿਓ। ਜੇ ਤੁਹਾਡੇ ਚਿਹਰੇ ਦੇ ਉੱਪਰ ਡਲਨੈਸ ਹੈ, ਡਰਾਈਨੈਸ ਹੈ, ਪਿੰਪਲ ਹੈ, ਕਾਲਾਪਣ ਹੈ, ਛਾਈਆਂ, ਝੁਰੜੀਆਂ, ਕੁਝ ਵੀ ਹੈ, ਉਹ ਹੌਲੀ ਹੌਲੀ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਡਾ ਚਿਹਰਾ ਰਾਤ ਨੂੰ ਬਿਨਾਂ ਲਾਈਟ ਤੋਂ ਵੀ ਬੰਦ ਕਮਰੇ ਦੇ ਵਿੱਚ ਚਮਕਾ ਮਾਰੇਗਾ। ਸੋ ਤੁਸੀਂ ਇਸ ਨੁਸਖੇ ਨੂੰ ਜ਼ਰੂਰ ਅਪਣਾਓ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ ਤੇ ਇਸ ਨੁਸਖੇ ਨੂੰ ਆਪਣੇ ਉਹਨਾਂ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਭੇਜੋ ਜਿਨ੍ਹਾਂ ਨੂੰ ਇਸ ਦੀ ਲੋੜ ਹੈ। ਸੋ ਇਹੋ ਜਿਹੇ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਭੇਜੋ ਇਹ ਨੁਸਖਾ ਉਹਨਾਂ ਦੋਸਤਾਂ ਨੂੰ ਜਿਨ੍ਹਾਂ ਨੂੰ ਇਸ ਦੀ ਲੋੜ ਹੈ।